ਕਿੰਨੇ ਚੱਲਦੇ ਨੇ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਫਸਲ ਤਾਂ ਵਧੀਆ ਖਾਂਦੇ ਨੇ ਰੋਟੀ ਤਾਂ ਇਹ। ਇਹੀ ਇਹਨਾਂ ਦੀ ਖਾਣੀ ਚਾਹੀਦੀ, ਕਣਕ ਵਿੱਚ ਵੀ ਸ਼ੂਗਰ ਹੁੰਦੀ ਆ ਜੀ। ਉਹ ਟਰੈਕਟਰ ਹੀ ਬਹੁਤ ਮਹਿੰਗਾ ਨਾ, ਬਵੰਜਾ ਦਸ। ਆ ਕਾਲਾ ਗੰਨਾ ਨਹੀਂ ਹੈਗਾ, ਆਪਾਂ ਮੈਂ ਕਹਿੰਦਾ ਕਾਲਾ ਗੰਨਾ ਕਿਤੇ, ਇਹ ਅੱਗ ਲੱਗੀ ਹੋਈ ਆ ਗੰਨੇ ਨੂੰ। ਇਹ ਮੇਰੇ ਕੋਲ ਗੇੜਾ ਦੇ ਦੇ। ਤੇ ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਪਾਂ ਚੱਲੇ ਹਾਂ ਹੁਣ ਨੰਦੇੜ ਸਾਹਿਬ ਦੇ ਨਾਲ ਲੱਗਦੇ ਪਿੰਡ। ਟਾਈਮ ਹੋ ਗਿਆ ਤਿੰਨ ਵੱਜ ਕੇ ਵੀਹ ਮਿੰਟ। ਬਸ ਰਿਕਸ਼ੇ ਵਾਲਾ ਨੇ ਆਪਾਂ ਗੱਲ ਕਰ ਲਈ ਸਵੇਰੀ, ਉਹਦਾ ਨੰਬਰ ਲੈ ਲਿਆ। ਉਹ ਕਹਿੰਦਾ ਮੈਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਆਉਣਾ, ਆਉਣ ਵਾਲਾ ਹੀ ਹੋਊ, ਪੰਦਰਾਂ ਮਿੰਟ ਪਹਿਲਾਂ ਫੋਨ ਕਰਿਆ ਸੀ ਉਹਨੂੰ। ਤੇ ਬਸ ਚੱਲੇ ਆ, ਤੁਹਾਨੂੰ ਦਿਖਾਉਣੇ ਆ ਘਰ-ਬਾਰ ਲੋਕਾਂ ਦੇ, ਪਿੰਡ, ਖੇਤ। ਉਹਨੂੰ ਕਿਹਾ ਸੀ ਵੀ ਦੋ ਘੰਟੇ ਅਸੀਂ ਉੱਥੇ ਹੀ ਰੁਕਣਾ ਭਾਈ, ਘੁੰਮਾ ਫਿਰਾਂਗੇ, ਦੇਖਾਂਗੇ, ਤੇ ਉਹਦੇ ਨਾਲ ਗੱਲ ਕਰ ਲਈਏ। ਬਸ ਆਉਂਦਾ ਤਾਂ ਚੱਲਦੇ ਆ। ਤੁਹਾਨੂੰ ਅੱਗੇ ਬਣੇ ਰਹੋ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਹੋ, ਜਿਹੜੇ ਪੁਰਾਣੇ ਹੋ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਉਹ ਆਉਂਦਾ, ਆ ਆ ਗਿਆ ਵੀ ਆਟੋ,
ਗੱਲ ਕਰ ਲਾ ਵੀਰੇ ਏਦਾਂ।
ਵਿਚਾਲੇ ਬਹਿ ਜਾ। ਰੋ ਗੱਡੀ ਲੱਗਣ ਵਾਲੀ ਆ ਹੁਣ ਇੱਥੇ ਸੱਚਖੰਡ ਆ ਕੇ। ਦੋ ਬੱਸਾਂ ਆ ਗਈਆਂ ਉਧਰੋਂ ਲੈਣ ਵਾਸਤੇ ਗੁਰਦੁਆਰਾ ਸਾਹਿਬ ਤੋਂ। ਤੇ ਨੰਦੇੜ ਸ਼ਹਿਰ ਪਾਰ ਕਰਨ ਲੱਗੇ ਆ। ਉਹ ਸਾਹਮਣੇ ਆ ਗਈ ਮਿੱਲ ਸ਼ੂਗਰ। ਮਿੱਲ ਵਾਲਾ ਸ਼ੁਰੂ ਹੋ ਗਿਆ।
ਅੱਗੇ ਤਿੰਨ ਬੰਦੇ ਉਹਦੇ ਚੁਣੇ ਟੋਲਾ ਨਿਕਲਿਆ।
रोक दो गया देखना है।
नहीं, आते वक्त देखेंगे। हाँ, ਚੱਲਦੀ ਆ ਵੀ ਖੇਤੀ। ਇਹ ਮਕਾਈ ਹੈ ਕਿ
मकाई नहीं है, ये जवारी है, जवार।
ਜਵਾਰ? ਅੱਛਾ, ਜਵਾਰ ਕਾ ਹੈ,
हमारे इधर मक्का होंदी नहीं, कट होंदी।
ਠੀਕ ਹੈ।
ਕਹਾਂ ਸਾਈਡ ਪੇ ਲਾ ਲਓ ਨਾ, ਪਿੱਛੇ से आ ਜਾਏਗਾ।
ਮਾਰਚ ਚੱਲ ਪਿਆ ਆਪਣੇ ਇੱਥੇ ਗੰਨਾ ਖਤਮ ਹੋਣ ਵਾਲਾ, ਪਰ ਇੱਥੇ ਅਜੇ ਵੀ ਬਹੁਤ ਲੋਕਾਂ ਦਾ ਹਜੇ ਵੀ ਖੜਾ ਗੰਨਾ। ਚਲੋ ਜੀ,
ਦੂਰ ਦਾ ਸੂਰਤਗੜ੍ਹ ਬਹੁਤ।
ਯਾਰ ਵੇੜੀ ਵੇੜੀ।
बोर करना पड़ता है,
ना जो ये छोटी छोटी मोटर लगी है इनमें इतने गहराई से निकालती है पानी?
निकाल दिए ना।
ये तो इतनी की मोटर है, पाँच सौ फुट से पानी निकालना था।
पानी पीने वाला निकाल दिए फिर। अच्छा पानी है।
पानी अच्छा होता है, मगर पानी ज्यादा नहीं होता। कहीं कहीं जगह पानी, कहीं कहीं जगह नहीं पानी।
एक ਅਲਕੋਹਲ ਦੀ ਫੈਕਟਰੀ, ਇੱਕ ਹੈਗੀ ਗੰਨੇ ਦੀ ਫੈਕਟਰੀ।
वो पाँच छः सौ फीट में आता है, वो पीने वाला है।
पानी तो बढ़िया निकलेगा बोर। बाद में फिर बरसात में फसल होती है हमारे इधर इसकी ज्यादा सोयाबीन।
इसके बाद क्या होगा?
अबे अबे इसके बाद अब ये बरसात में फसल फिर अब ये च, अब ये चना बिना निकल जाएगा ना, ये चना कनक निकल जाएगा, वो खाली पड़ा रहेगा वो जून महीने जून महीने तक।
बोएंगे जो।
हाँ, बारिश जैसा हो जाएगी फिर।
धान की खेती नहीं होती यहाँ?
हाँ, धान की नहीं होती इधर।
धान की
धान को पानी बहुत चाहिए,
पानी बहुत चाहिए ये तो।
इतना पानी नहीं है ना। कनक भी इतनी बढ़िया कहाँ है, तुम्हारे से बहुत कम होंगे।
हमारे ही होता है
इधर एक किले में दस बारह थैले निकलते हैं,
कितने किलो का थैला होता है?
एक एक एकड़ का तीस तीस किलो की
नहीं कि, कितने केजी का होता है एक थैला?
पचास किलो।
वो पचास किलो के बैग होते हैं ना।
एक एक
ਦਸ ਬਾਰਾਂ ਥੈਲੇ ਮਸਾਂ ਨਿਕਲਦੇ ਨੇ, ਲਾ ਲਾ ਤੂੰ ਦਸ ਥੈਲਿਆਂ ਦੇ ਪੰਜ ਕੁਆਂਟਲ ਕਿੱਲੇ ਦੇ।
हाँ
ਇੱਕ ਏਕੜ ਚੋਂ ਪੰਜ ਪੰਜ ਕੁਆਂਟਲ ਹੀ ਨਿਕਲਦੇ ਨੇ।
ਆਪਣੇ ਵਾਲੀ ਵਿਕੇ ਜੋ ਪੰਜ ਕੁਆਂਟਲ ਦੀ ਮਾਰਦੇ ਨੇ।
हमारे यहाँ पे एक बीघे में निकलती है, एक एकड़ में निकलती है पच्चीस क्वांटल, बीस क्वांटल।
पच्चीस क्वांटल।
नहीं नहीं, ये देखो ना ये कैसा है।
जो कम से कम होगा वो होगा हमारे वे बीस बीस क्वांटल की निकलती है, जो कम से कम निकलती है।
कम से कम बीस, ज़्यादा से ज़्यादा पच्चीस। ਕੀ ਚੱਲਿਆ ਬਈ?
ਲੈ ਵੀ ਮਹਾਰਾਸ਼ਟਰ ਦੇ गांव, कौन सा गांव है ये?
ਉਹ ਨਹੀਂ ਕਢਾਉਣਾ, ਉਹ ਜਿਹੜਾ ਮਰਜ਼ੀ ਕਢਾ
ये देगांव बोलते देगांव,
ਦੇਵਗਾਂਵ।
ਕਢਾਉਣਾ।
ਦੇਵਗਾਂਵ ਹੈ, ਦੇਵਗਾਂਵ ਦਾ ਮੰਦਿਰ ਆ ਭਾਈ,
ਫਾੜ ਦੇਣੇ ਬੰਦੇ ਆਪਾਂ ਨੂੰ। ਜ਼ਮੀਨ ਵਾਲਾ ਨਹੀਂ ਕਢਾਉਣਾ, ਉਹ ਮਰਜ਼ੀ ਇੱਕ ਲੈਣ ਦੇ
ਪੂਰਾ ਪਿੰਡ ਆ ਇਹ।
ये जिला परिषद स्कूल,
ਬੋਲੋ ਨਹੀਂ ਕਹਿੰਦੇ।
स्कूल क्या बोलते हैं इसको?
जिला परिषद स्कूल सरकारी,
जिला जिला परिषद
जिला परिषद सरकारी।
ਸਕੂਲ ਆ ਭਾਈ ਇਹ, ਜ਼ਿਲ੍ਹਾ ਪਰਿਸ਼ਦ ਦਾ, ਨੰਦੇੜ ਦਾ ਸਕੂਲ ਆ ਜ਼ਿਲ੍ਹੇ ਦਾ। ਆ ਜਵਾਕ ਪੜ੍ਹ ਕੇ ਆਉਂਦੇ ਨੇ।
ਹਾਏ
ਇਹ ਘਰ ਵਾਲੇ ਘਰ ਵਾਲੀ ਇਕੱਠੇ ਕੰਮ ਕਰ ਦਿੰਦੇ ਨੇ ਇਹ। ਜਿਵੇਂ ਛੋਟੀਆਂ ਗੱਡੀਆਂ ਜਿਹੜੀ ਆਪਾਂ ਗੱਡੀ ਪਿੱਛੇ ਦੇਖ ਕੇ ਆਏ ਆ, ਉਹ ਘਰ ਵਾਲਾ ਤੇ ਘਰ ਵਾਲੀ ਇਕੱਠੇ ਭਰਦੇ ਨੇ, ਉਹ ਆਪ ਹੀ ਕੱਟਦੇ ਨੇ, ਆਪ ਹੀ ਉਹਨਾਂ ਕੁ ਭਰ ਲੈਂਦੇ ਜਿੰਨਾ ਕੁ ਉਹਨਾਂ ਦਾ ਗੇੜਾ ਹੁੰਦਾ।
ਵਧੀਆ ਮਿਹਨਤ ਹੁੰਦੀ ਨੇ।
ਮਿਹਨਤ ਵਾਲੇ ਲੋਕ ਨੇ ਪੂਰੇ। ਆਹ ਖੜੇ ਨੇ ਇਹਨਾਂ ਦੇ ਗੱਡੇ।
ਕੀ
ਕੇਲਾ ਕੇਲਾ ਵਧੀਆ ਨਿਕਲਦਾ यहाँ से।
वो एक किले में हो जाता दो दो लाख तीन लाख का।
हाँ, केले केले की फसल बढ़िया है।
ये प्याज है, प्याज होता तुम्हारा।
गन, गन्ने से ज्यादा निकलता है।
हम्म, गन्ने से ज्यादा निकलता है।
ਅਲਕੋਹਲ।
ਇਹ ਸ਼ਰਾਬ ਦੀ ਫੈਕਟਰੀ ਆ ਇਹ ਮਗਰਲੀ।
नहीं, वो शराब शराब बनाने को जाएगा यहाँ से, अल्कोहल जाएगा।
ਅਲਕੋਹਲ ਜਾਏਗਾ, ਅਲਕੋਹਲ ਜਾਏਗਾ ਸ਼ਰਾਬ ਬਣਾਉਣੇ ਕੇ ਲਈ।
यार इधर देखिए, ये चीकू, ये चीकू के पेड़ है, देखो ये चीकू।
ਇਹ ਕੰਮ ਕਰਨ ਵਾਲਿਆਂ ਦੇ ਘਰ ਨੇ ਜਿਹੜੇ ਇੱਥੇ ਫੈਕਟਰੀਆਂ 'ਚ ਕੰਮ ਕਰਦੇ ਨੇ ਲੋਕ।
ਸਾਡੇ ਵਾਲਾ ਸ਼ਰਾਬ ਦਾ ਠੇਕਾ।
ਆਹ ਯਾਰਡ ਲੱਗਿਆ ਹੋਇਆ ਗੰਨੇ ਦਾ,
शराब के ठेके बहुत है यहाँ।
ਇੱਥੇ ਯਾਰਡ ਐਂ ਲੱਗਦੇ ਨੇ ਗੰਨੇ ਟਰਾਲੀਆਂ ਦੇ, ਤੁਹਾਨੂੰ ਦਿਖਾਉਣੇ ਅੱਗੇ ਖੜ ਕੇ।
ये सारे ये देखो, ये कटाई वाला गन्ना है ये।
ਕਟਾਈ ਵਾਲਾ ਗੰਨਾ ਨਾਲੇ।
ਆਹ ਲੈ ਵੀ ਯਾਰਡ 'ਚ ਖੜੀਆਂ ਟਰਾਲੀਆਂ, ਜਿਹੜੀ ਕਟਾਈ ਹੋ ਕੇ ਗੰਨਾ ਆਇਆ, ਜਿਵੇਂ ਆਪਣੇ ਕਟਾਈ ਹੋ ਕੇ ਗੰਨਾ ਆਉਂਦਾ ਨਾ, ਉਵੇਂ ਯਾਰਡ 'ਚ ਲੱਗੀਆਂ ਹੋਈਆਂ ਨੇ। ਖੜਨਾ ਤਾਂ ਇਹਨਾਂ ਨੂੰ ਵੀ ਆਪਣੇ ਵਾਂਗੂ ਵੇਟਿੰਗ 'ਚ ਹੀ ਪੈਂਦਾ। ਆ ਸਾਰੇ ਯਾਰਡ ਖੜੇ ਨੇ, ਜਿਵੇਂ ਆਪਣੇ ਯਾਰਡ ਹੁੰਦੇ ਨੇ ਉੱਥੇ। ਆਪਣੇ ਯਾਰਡ ਬਣੇ ਗਏ ਦੂਜੇ ਤਰੀਕੇ ਦੇ ਨੇ, ਵੱਡੀਆਂ ਟਰਾਲੀਆਂ ਆਉਂਦੀਆਂ ਜਿਹੜੀਆਂ ਕਟਾਈ ਵਾਲੀਆਂ ਹੁੰਦੀਆਂ ਨੇ ਤੇ ਸਿੱਧੀਆਂ ਜਾਂਦੀਆਂ ਨੇ। ਆ ਮਿੱਲ ਕੋਲੇ ਆ ਕੇ ਪਤਾ ਲੱਗਦਾ ਜ਼ਿਆਦਾਤਰ ਕਟਾਈ ਵਾਲੀਆਂ ਨੇ।
ये फैक्ट्री का
ਇਧਰ ਗਾੜੀ ਵੀ ਖੜੀ ਹੈ ਛੋਟੀ। ਸਭ ਇੱਥੇ ਟਰਾਲੀਆਂ ਕੱਢ ਕੇ ਚਲੇ ਜਾਂਦੇ ਨੇ, ਰਸਤਿਆਂ 'ਚ ਵੀ ਖੜੀਆਂ ਨੇ ਟਰਾਲੀਆਂ। ਗੰਨੇ ਦੀ ਕਟਾਈ ਹੋਈ ਹੈ ਛੋਟੀ ਛੋਟੀਆਂ। ਇੱਧਰ ਵੀ ਖੜੀਆਂ ਟਰੈਕਟਰ ਨਾਲ ਜੋੜੀਆਂ ਹੋਈਆਂ ਨੇ, ਜਿਹੜੇ ਜਿਹਨੂੰ ਪਤਾ ਵੀ ਲੇਟ ਜਾਣਾ ਹੋਊਗਾ ਟਾਈਮ, ਉਹ ਉਹਦੀ ਖੜਾ ਜਾਂਦੇ ਨੇ। ਬਾਕੀ ਦਿਖਾਉਂਦੇ ਆ ਤੁਹਾਨੂੰ।
ਲੱਗ ਰਹੀ
ਆ ਸਾਰਾ ਕਟਾਈ ਦਾ ਗੰਨਾ ਜਿਹੜਾ ਕੱਟ ਕੇ ਆਉਂਦਾ ਗੰਨਾ, ਇਹ ਹਾਈਡ੍ਰੋਲਿਕ ਨਾਲ ਚੱਕਦੇ ਹੋਣਗੇ। ਹਾਈਡ੍ਰੋਲਿਕ ਜੈਕ ਤਾਂ ਹੈ ਨਹੀਂ ਪਰ ਇਹਨਾਂ ਨੂੰ,
ਆਈ ਢੇਰੀ ਕਰ ਦਿੰਦੇ ਹੁਣ।
ਹਾਂ ਢੇਰੀ ਕਰ ਦਿੰਦੇ ਹੋਣਗੇ, ਮਸ਼ੀਨਾਂ ਚੱਕ ਦਿੰਦੀਆਂ ਹੋਣਗੀਆਂ, ਟਰਾਲੀ ਨੂੰ ਕੱਢ ਦਿੰਦੇ ਨੇ। ਚਾਰ ਟਾਇਰਾਂ ਵਾਲੀਆਂ ਹੈਗੀਆਂ ਸਾਰੀਆਂ, ਉੱਧਰ ਉਹ ਖੜੀਆਂ ਨੇ, ਵਿੱਚ ਦੂਜੀਆਂ ਨੇ ਜਿਵੇਂ ਆਪਣੇ ਵਾਂਗੂ ਭਰਦੇ ਹੁੰਦੇ ਨੇ ਇਹ, ਪਰ ਲੰਮੇ ਲੋਡ ਭਰਦੇ ਨੇ, ਜਿਵੇਂ ਯੂਪੀ ਵਾਲੇ ਆਉਂਦੇ ਹੁੰਦੇ ਸੀ ਉੱਥੇ ਧੂਰੀ ਕੰਨੀ। ਆ ਸਾਰੇ ਯਾਰਡ 'ਚ ਖੜੇ ਨੇ ਲਾਈਨਾਂ ਲੱਗੀ। ਆਹ ਤਾਂ ਆਪਣੇ ਨਾਲ ਦਾ ਖੜਾ ਅਰਜੁਨ, ਉਹ ਪੀ ਆਰ ਡੀ ਮਾਡਲ। ਲਓ ਜੀ, ਉਰੇ ਹੈਗਾ ਪੱਚੀ ਸੌ ਟਨ ਦਾ, ਆਹ ਢਾਈ ਸੌ ਕੁਆਂਟਲ, ਢਾਈ ਸੌ ਰੁਪਏ ਕੁਆਂਟਲ ਆ ਇੱਥੇ ਗੰਨੇ ਦਾ ਭਾਅ।
ਫੇਰ ਇਹੀ ਤੈਨੂੰ ਐਡੀ ਤੈਂ ਸੌ ਨੂੰ ਸਹੀ ਕਰ।
ਆਪਣੇ ਹੈਗਾ ਸਾਢੇ ਚਾਰ ਸੌ ਇੱਕ ਰੁਪਈਆ।
ਤੈਨੂੰ ਕਿਹਾ।
इधर रेट कम है गन्ने का।
कम कम है, ढाई सौ क्विंटल का है हमारे हमारे हिसाब से।
ਹਮਾਰੇ ਚਾਰ ਸੌ ਹੈ।
हमारे चार सौ एक रुपए है।
ਆਉਂਦਾ ਤਾਂ ਉਤਨਾ ਆਉਂਦਾ।
ਪਰ ਉਹ ਨਿਕਲਦਾ ਸਾਰਿਆਂ ਨਾਲੋਂ ਵੱਧ ਤੋਂ ਵੱਧ ਅੱਸੀ ਟਨ ਕਹਿੰਦੇ ਨੇ, ਅੱਸੀ ਟਨ ਨਿਕਲਦਾ। ਖੇਤੀ ਤੇ ਡਿਪੈਂਡ ਆ, ਪਰ ਉਹ ਖੇਤ ਖੇਤ ਦਾ ਡਿਪੈਂਡ ਆ। ਤਿੰਨ ਸੌ ਕੁਇੰਟਲ ਤਾਂ ਇਹ ਵੀ ਲਿਆਉਂਦੇ ਨੇ, ਦੋ ਟਰਾਲੀਆਂ 'ਚ ਪਾ ਕੇ ਲਿਆਉਂਦੇ ਨੇ, ਆਪਣੇ ਇੱਕ 'ਚ ਲਿਆਉਂਦੇ ਨੇ, ਦੋ 'ਚ ਲਿਆਉਂਦੇ ਨੇ, ਤੀਹ ਟਨ ਮਾਰ।
ਫੇਰ ਉਹੀ ਤਾਂ ਗੱਲ ਆ ਸਾਨੂੰ।
ਲੋ ਜੀ, ਪਰਮਿਸ਼ਨ ਤਾਂ ਮਿਲੀ ਨਹੀਂ, ਉਹ ਕਹਿੰਦੇ ਵੀ ਲੋਕਲ ਤੁਹਾਨੂੰ ਜਾਣਦਾ ਹੋਣਾ ਚਾਹੀਦਾ, ਤੁਹਾਨੂੰ ਸਾਈਨ ਕਰਕੇ ਦੇ ਦਿੰਦੇ ਆ।
ਅੱਡੀ ਨੇ ਸਾਰੇ ਬਹੁਤ ਨੇ ਉਰੇ ਤਾਂ।
ਫਾਰਮ ਤਾਂ ਭਰਤਾ ਸੀ। ਮੈਂ ਕਹਿੰਦਾ ਇੱਕ ਲੋਕਲ ਦਾ ਨੰਬਰ ਦੇ ਦਿਓ ਕਿਸੇ ਦਾ। ਮੈਂ ਕਿਹਾ ਲੋਕਲ ਤਾਂ ਸਾਨੂੰ ਕੋਈ ਜਾਣਦਾ ਹੀ ਨਹੀਂ ਹੈਗਾ, ਅਸੀਂ ਕਿੱਥੋਂ ਨੰਬਰ ਦੇ ਦਈਏ?
ਉਹਦੇ ਅੱਡ ਅੱਡ ਨੇ ਕਮਰੇ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਆ ਯਾਰ।
ਉਹ ਕਹਿੰਦਾ ਫਿਰ ਨਹੀਂ ਮਿਲੇਗਾ, ਫਿਰ ਪਹਿਲੇ ਲੋਕਲ ਕਾ ਚਾਹੀਏ। ਖੜੀਆਂ ਨੇ ਬਈ ਯਾਰਡ 'ਚ ਟਰਾਲੀਆਂ ਮਹਾਰਾਸ਼ਟਰ ਦੀਆਂ, ਗੰਨੇ ਦੀਆਂ ਭਰੀਆਂ ਹੋਈਆਂ।
ਦੇਖ ਟਰਾਲੀ ਦੇ ਲੱਗ।
ਐ ਕਟਾਈ ਆਪਣੇ ਕਟਾਈ ਮਾੜੀ ਗੰਦੀ ਹੁੰਦੀ ਆ, ਆਪਣੀ ਮਿੱਟੀ ਬੜੀ ਚੱਕੀ ਜਾਂਦੀ ਚੂਹੇ ਦੀ ਖੱਡਾਂ ਕਰਕੇ। ਇੱਥੇ ਚੂਹੇ ਦੀ ਖੱਡਾਂ ਘੱਟ ਨੇ, ਸਫਾਈ ਆ ਗੰਨੇ ਦੀ ਕਟਾਈ ਵਾਲੇ ਦੀ। ਆ ਜਾਂਦਾ ਭਰੀ ਇੱਕ ਉਹ ਟਰੈਕਟਰ ਹੀ ਬਹੁਤ ਮਹਿੰਗਾ ਨਾ, ਬਵੰਜਾ ਦਸ, ਸਾਢੇ ਦਸ ਲੱਖ ਦਾ। ਆਪਣੇ ਉੱਥੇ ਸਸਤਾ ਇਦੋਂ। ਤੇ ਕਹਿੰਦਾ ਡੀਜ਼ਲ ਮਾੜੇ ਜਿਹੇ ਵੀ ਵਧਾਤਾ, ਕਹਿੰਦਾ ਪੰਜਾਬ ਦੀ ਰੀਸ ਨਹੀਂ ਅਸੀਂ ਕਰ ਸਕਦੇ। ਉਹ ਆ ਜਾ, ਅਸੀਂ ਚੱਲਦੇ ਆ, ਮੈਂ ਆ ਕੇ ਬਸ ਪੰਜ ਮਿੰਟ 'ਚ। ਆਓ ਸਾਹਮਣੇ
ਇਹ ਇੱਥੇ ਹੁਣ ਕੀ ਕਰਾਂਗੇ?
ਮੋੜੀ ਮੋੜੀ ਦਾ ਗੰਨਾ, ਉਹਨੂੰ ਮੋੜੀ ਦਾ ਗੰਨਾ ਕਹਿੰਦੇ ਨੇ, ਜਿਹੜੇ ਭਰੀਆਂ ਤਰੀਕੇ ਨਾਲ ਲੱਦਦੇ ਨੇ ਲੰਬਾਈ ਨਾਲ, ਮੋੜੀ ਵਾਲਾ ਗੰਨਾ। ਜ਼ਿਆਦਾਤਰ ਤੁਹਾਨੂੰ ਅਰਜਨ ਵਿਖੂਗਾ ਜਾਂ ਜੌਂਡੀਅਰ ਦਿਖੂਗਾ। ਇੱਕ ਦੋ ਹੈਗੇ ਨੇ ਵਿੱਚ ਸਵਰਾਜ ਤੇ ਫਾਰਮ ਟਰੱਕ ਖੜੇ ਨੇ ਵਿੱਚ ਟਾਵੇਂ ਟਾਵੇਂ, ਨਹੀਂ ਤਾਂ ਦੂਜੇ ਨੇ। ਤੀਹ ਪੈਂਤੀ ਘੰਟੇ ਲੱਗਦੇ ਨੇ ਆਪਣੇ ਵਾਲੇ ਵਾਂਗੂ ਵੀ ਇਹਨਾਂ ਦਾ ਟਾਈਮ ਲੱਗਦਾ ਤੀਹ ਪੈਂਤੀ ਘੰਟੇ ਇੱਧਰ ਨੂੰ ਹੋ, ਇੱਧਰ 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 ਧੁੱਦਲ ਨਹੀਂ ਹੈਗੀ।
ਉਹ ਕਣਕ
ਇਹ ਕਹਿੰਦਾ ਤੀਹ ਪੈਂਤੀ ਘੰਟੇ ਸਾਨੂੰ ਲੱਗਦੇ ਨੇ ਇੱਥੇ ਗੰਨਾ ਟਰਾਲੀ ਖਾਲੀ ਕਰਨ ਨੂੰ। ਕਹਿੰਦਾ ਪਰ ਪੰਜਾਬ ਵਰਗੀ ਰੀਸ ਨਹੀਂ ਹੈਗੀ। ਤੇ ਕਿਉਂ ਉਹਨੇ ਵੀ ਕਹਿਤਾ ਨਾ, ਉਹਨੇ ਕਹਿੰਦਾ ਪੰਜਾਬ ਦੀ ਰੀਸ ਨਹੀਂ ਹੋ ਸਕਦੀ।
ਹੂੰ
ਕਹਿੰਦਾ ਤੁਹਾਡੇ ਤਾਂ ਉੱਧਰ ਡੀਜ਼ਲ ਨਹੀਂ ਦੇਖਦੇ, ਸਾਡੇ ਇੱਥੇ ਲੀਟਰ ਵੱਧ ਖਾ ਜਾਵੇ, ਕਹਿੰਦਾ ਤਾਂ ਗਾਹ ਪੈ ਜਾਂਦਾ, ਕਹਿੰਦਾ ਖੌਰੂ ਪੈ ਜਾਂਦਾ, ਕਹਿੰਦਾ ਮਾਲਕ ਲੋਕ ਬੋਲਤੇ ਆ ਵੀ ਲੀਟਰ ਜ਼ਿਆਦਾ ਖਵਾ ਦਿਆ।
ਕਿਰਾਏ
ਕਹਿੰਦਾ ਆਪਕੇ ਵਹਾਂ ਪੇ ਨਹੀਂ ਦੇਖਤੇ, ਕਹਿੰਦਾ
ਤੇ ਕਿਰਾਏ ਤੇ ਚੱਲਦੀਆਂ ਨੇ ਸਾਰੀਆਂ।
ਕਿਰਾਏ ਵਾਲੇ ਨੇ ਸਾਰੇ ਇਹ ਗੰਨਾ ਇੱਧਰ ਉੱਧਰ ਕਰਦੇ ਨੇ ਜਿਹੜੇ, ਤੀਹ ਪੈਂਤੀ ਘੰਟੇ ਲੱਗਦੇ ਨੇ। ਆ ਆ ਗਿਆ ਮੋੜੀ ਦੀ ਟਰਾਲੀਆਂ ਕਿਹੜੀਆਂ, ਮੋੜੀ ਵਾਲੇ ਗੰਨਾ ਜਿਹੜਾ ਟੇਢੇ ਲੋਟ।
ਇਹ ਮੋੜੀ ਵਾਲੀ ਦੇ ਅੰਦਰ ਲੰਘਾਂਗੇ ਇੱਧਰ ਦੀ।
ਆਹ ਨੇ ਵੀ ਮੋੜੀ ਦੀ ਟਰਾਲੀਆਂ। ਗੰਨਾ ਦੇਖੋ ਜੀ ਲੱਕੜਾਂ ਵਰਗਾ, ਹਾਂ ਉਹੋ ਜਿਹਾ ਹੋਇਆ ਪਿਆ ਗੰਨਾ ਹੈ, ਪਰ ਲੱਕੜ ਵਰਗਾ।
ਨਾ ਜਿਹੇ ਜਿਹਾ ਆਪਣੇ ਰਸ ਵਾਲਿਆਂ ਕੋਲੇ ਨਹੀਂ ਹੁੰਦਾ ਗੰਨਾ, ਉਹੋ ਜਿਹਾ ਹੋਇਆ ਪਿਆ ਏ। ਕਿਹੜਾ ਬਹੁਤ ਆਪਣੇ ਦਾ ਪੋਲਾ ਬਹੁਤ
ਆਪਣੇ ਗੰਨਾ ਹੁੰਦਾ ਵੀ ਬਰੀਕ ਆ। ਇੱਧਰ ਨੂੰ ਯਾਰਡ ਦਾ ਮੂੰਹ ਆ ਇਹਦਾ, ਜਿਹੜੀ ਦੂਜੇ ਨਾਲ ਘੁੰਮ ਕੇ ਆਉਂਦੀ ਨੇ ਉੱਤੋਂ ਦੀ, ਆਹ ਇੱਧਰ ਦੀ ਜਾਂਦੀ ਨੇ ਘੁੰਮ ਕੇ, ਸਲਿੱਪ ਮਾਰ ਕੇ ਤੁਰਦੇ ਨੇ ਦੱਸ ਇਹਨਾਂ ਨੂੰ।
ਮੋਟਾ ਮੋਟਾ ਹੂੰ ਗੰਨਾ।
ਇੱਧਰ ਰੇਹੜੀਆਂ ਖੜੀਆਂ ਨੇ ਬਲਦਾਂ ਵਾਲੀਆਂ।
ਆਹ ਗੰਨਾ ਦੇ ਪਾਣੀ
ਆਹ ਕਾਲਾ ਗੰਨਾ ਨਹੀਂ ਹੈਗਾ, ਆਪਾਂ ਮੈਂ ਕਹਿੰਦਾ ਕਾਲਾ ਗੰਨਾ ਕਿਤੇ, ਇਹ ਅੱਗ ਲੱਗੀ ਆ ਗੰਨੇ ਨੂੰ। ਇਹਦਾ ਰੇਟ ਦੋ ਹਜ਼ਾਰ ਆ, ਜਿਹੜਾ ਸਾਫ ਗੰਨਾ ਉਹਦਾ ਪੱਚੀ ਸੌ। ਟਨ ਦਾ ਢਾਈ ਸੌ ਰੁਪਏ, ਇਹਦਾ ਦੋ ਦੋ ਸੌ ਰੁਪਏ ਲੱਗੂਗਾ। ਐ ਤਿੱਖਾ ਕਰ ਦੇਣਾ ਉਹਦਾ ਯਾਰ। ਆਹ ਬਾਈ ਨਾਲ ਗੱਲ ਕਰੀ ਆ, ਬੀਜ ਲੈਨੇ ਆ ਤੇ ਦੋ ਚਾਰ ਦੋ ਸੌ ਪੈਂਹਠ ਦਾ, ਦੋ ਸੌ ਪੈਂਹਠ ਆ ਦਸ ਹਜ਼ਾਰ, ਇਹ ਦਸ ਹਜ਼ਾਰ ਰੁਪਈਆ।
तो क्या करने का,
ਲਓ ਜੀ ਪੰਜ ਵੀ ਆ ਗਏ, ਪੰਜ, ਹਾਂ ਪੰਜ।
ਸਾਂਭ ਕੇ ਰੱਖੀ, ਗਾਂ ਵਧਾਵਾਂਗੇ ਵੀ ਇਹ।
थैली में क्या करने का, मिट्टी डालने का, थैली में मिट्टी डालने का और सीधा रखने का, ऐसा खड़ा।
थैली में खड़े रोड।
हाँ खड़ा रख, खड़ा रखो या टेढ़ा कैसा भी रखो, बहुत जल्दी।
ये कौन सा? एक हजार,
एक हजार ये
एक हजार एक, एक हजार एक अभी ये भाई दो सौ पैंसठ कौन सा है?
एक।
ਦੋ ਸੌ ਪੈਂਹਠ
ਲੈ ਵੀ ਚੱਲੀਆਂ ਟਰਾਲੀਆਂ।
वो पोला है
ਡਿਊਸ ਫਾਰਮ ਪਰ ਆਣਾ, ਡਿਊਸ ਫਾਰਮ ਖੜਾ ਹੋ ਰਿਹਾ।
ਪੰਜ ਵੱਜ ਕੇ ਚਾਰ ਵਜੇ ਆਏ ਸੀ ਆਪਾਂ ਤੇ ਚਾਰ ਵਜੇ ਪਹੁੰਚੇ ਸੀ। ਇੱਕ ਘੰਟਾ ਹੋ ਗਿਆ ਆਪਾਂ ਨੂੰ ਉਰੇ ਫਿਰਦਿਆਂ ਨੂੰ।
ਆਪਣੇ ਤਾਂ ਲਾ ਕੇ ਬੀਜ ਦਾ ਵੀ हमारे पानी बहुत है पानी, हमारे तो पानी में बहुत पोला हो।
ਮਿਲਦੇ ਐਂਟਰ ਤਾਂ ਅੰਦਰ ਤਾਂ ਜਾਣ ਨਹੀਂ ਦਿੱਤਾ, ਬਾਹਰ ਬਾਹਰ ਫਿਰ ਰਹੇ ਹਾਂ। ਠੀਕ ਹੈ,
ਇਹ ਦੋਈ ਕੇ ਪਾਸੇ ਤੇ ਨਾ। ਹੈਲੋ, ਇੱਧਰ ਲਿਆ ਗਾਂ ਭੁੰਦੀ ਹੈ, ਰੋਡ ਰੋਡ ਤੇ ਢਾਬਾ ਜਿਹਾ।
ਆ ਢਾਬਾ ਜਾ ਕੇ ਬਸ ਇੱਥੇ ਐਂਟਰ ਹੁੰਦੀਆਂ ਟਰਾਲੀਆਂ, ਉੱਥੇ ਆ ਜਾਓ।
ਇਹਨੇ ਦੂਏ ਲੋਟ ਕਿੰਨਾ ਲੱਗਿਆ ਹੋਇਆ।
ਗਾਹਾਂ ਆ ਜਾਓ ਜਾ ਕੇ ਜਿੱਥੇ ਟਰੱਕ ਖੜਾ ਕੈਂਟਰ ਜਿਹਾ,
देखो ये है।
ਉਹਨੂੰ ਫੜਾ ਦੇ ਯਾਰ, ਅੱਖ ਖਰਾਬ ਹੋ ਜੂ ਅਮਨੇ। ਇੱਥੋਂ ਨਹੀਂ ਚੱਲਣਾ। ਇਹ ਮੇਰੇ ਕੋ ਗੇੜਾ ਦੇ ਦੇ ਇੱਕ। क्या क्या करके वो बोलते इसको, बैलगाड़ी ਮੈਂ ਰੋਕ ਦੇ। ਲੈ ਵੀ ਝੂਟੀ ਲੈ ਲਈ ਇੱਕ ਬੈਲ ਗੱਡੀ ਤੇ ਵੀ। ਕਿੱਥੇ ਲੰਘ ਗਏ? ਹਾਂ, ਅਗ ਲੱਦਣ ਲੱਗੇ ਨੇ। ਕੁਛ ਨਹੀਂ ਵੀ ਵਿਚਾਰਿਆਂ ਦਾ ਇਹਨਾਂ ਦਾ ਕੋਈ ਰੇਟ ਰੂਟ ਹੀ ਨਹੀਂ ਹੈਗਾ ਗੰਨੇ ਦਾ। ਓਏ ਅੱਗੇ ਖੜੇ ਨੇ, ਉਹ ਦੇਖ, ਉਹ ਅੱਗੇ ਲੰਘ ਗਏ। ਉਰੀ ਖੜੇ ਆ ਇਸ ਤਾਂ ਗੇਟ ਤੇ। ਪਾਰਕਿੰਗ ਇਹਨਾਂ ਦੀ ਬਾਹਲੀ ਗੰਦੀ ਆ, ਟੋਏ ਬਹੁਤ ਨੇ। ਹੈ ਤੋੜੇ ਨੂੰ।
ਬਹੁਤ ਪੋਲਾ ਵੀ ਹੈ। ਇਹਦਾ ਬੀ ਰੱਖ,
ਆ ਦੋ ਸੌ ਪੈਂਹਠ ਆ, ਹੈਗਾ ਇੱਕ ਹਜ਼ਾਰ ਇੱਕ।
ਇਹਨੂੰ ਅੱਡ ਰੱਖ ਵੀ ਇੰਨਾ ਕੁ ਮੈਂ ਵੀ ਲੈ ਜੂ।
ਆਹ ਗੰਨੇ ਨੂੰ ਲੱਗਣ ਨੂੰ ਅਠਾਰਾਂ ਮਹੀਨੇ ਹੋ ਗਏ, ਕਹਿੰਦਾ ਗਿਆਰਾਂ ਮਹੀਨੇ ਦਾ ਕੱਟਿਆ ਜਾਣਾ ਚਾਹੀਦਾ ਜੀ।
ਢਾਬਾ ਨਹੀਂ, ਹੋਟਲ ਜਿਹਾ ਗਿਆ ਯਾਰ ਸਾਹਮਣੇ। ਚੱਲ ਆ ਲੋ।
ਗਾਹਾਂ ਲੰਘ ਉਹ ਗੰਨਾ ਦਾ ਪੋਲਾ ਹੈ, ਪਰ ਉਹ ਆ ਇਹ ਫਿੱਕਾ ਹੋ ਗਿਆ ਕਿਉਂਕਿ ਗੰਨਾ ਕਹਿੰਦਾ ਅਠਾਰਾਂ ਮਹੀਨੇ ਹੋ ਗਏ ਇਹਨੂੰ, ਨਹੀਂ ਤਾਂ ਵਜਨ ਬਹੁਤ ਹੁੰਦਾ ਗੰਨਾ।
ਬਰਫ ਜਾਣ ਲੱਗ ਗਿਆ ਸਾਨੂੰ ਹੌਲਾ ਪਿਆ।
ਉਹ ਜਿਹੜੀ ਰੇਹੜੀ ਉਹਦਾ ਚਾਰ ਟਨ, ਢਾਈ ਟਨ, ਪੱਚੀ ਕੁਇੰਟਲ ਆਇਆ। ਪੱਚੀ ਕੁਇੰਟਲ ਇਹਨਾਂ ਦਾ ਕਿੰਨੇ ਦਾ ਹੋਇਆ? ਤੇ ਪੰਜ ਹਜ਼ਾਰ ਦਾ। ਪੱਚੀ ਸੌ ਨੂੰ ਉਹਦਾ ਦੋ ਹਜ਼ਾਰ ਨੂੰ ਲੱਗਣਾ ਟਨ, ਦੋ ਹਜ਼ਾਰ ਨੂੰ ਟਨ। ਹਾਂ, ਢਾਈ ਟਨ ਆ, ਪੰਜ ਹਜ਼ਾਰ ਦਾ ਹੋਇਆ ਉਹਦਾ ਇੱਕ ਰੇਹੜੀ, ਉਹਦਾ ਦੋ ਹਜ਼ਾਰ ਨੂੰ ਲੱਗਣੀ ਹੈ, ਨਹੀਂ ਤਾਂ ਪੱਚੀ ਸੌ ਨੂੰ ਆ ਇਹ ਟਨ ਜਿਹੜਾ ਸਾਫ਼ ਗੰਨਾ। ਜਿਵੇਂ ਹੁਣ ਉਹਦਾ ਮੱਚਿਆ ਹੋਇਆ ਸੀ ਗੰਨਾ, ਉਹ ਅੱਗ ਲੱਗ ਗਈ ਕਹਿੰਦਾ ਖੇਤ 'ਚ, ਬਿਜਲੀ ਡਿੱਗ ਪਈ ਆ ਤਾਰਾਂ ਨਾਲ। ਗੰਨੇ ਦਾ ਰੇਟ ਤਾਂ ਇੱਥੇ ਕੁਛ ਵੀ ਨਹੀਂ ਹੈਗਾ।
पक्का पानी होता है लीटर के अंदर।
हाँ तो होता है, ज्यादा ही होता है।
सौ ग्राम तो होता है। वो तो भैंस हो या गाय हो, उसमें दूध में ही आता है, उन
नहीं, सौ ग्राम।
दूध में इतना तो सौ ग्राम तो दूध में ही आ जाता है।
दूध दूध में आ जाता है।
छान होने के लागे तो सौ ग्राम और आ जाएगा।
नहीं नहीं, ये ऊपर से पानी पाते छे।
ये ऊपर से
ਉੱਪਰ ਦੀ ਪਾਣੀ ਪਾਉਂਦੇ ਨੇ ਕਹਿੰਦੇ ਭਾਈ।
दस लीटर के दो लीटर पाते होंगे पानी।
हाँ
हाँ, दस लीटर में दो लीटर दूध पानी डाल दे।
सौ ग्राम हो गया ना।
हाँ, सौ ग्राम हो गया।
ਐਂ ਕੱਟ ਕੇ ਵੱਢਦੇ ਨੇ, ਬਾਅਦ ਚੋਂ ਅੱਗ ਲਾਈ ਜਾਂਦੇ ਨੇ। ਆ ਗੰਨਾ ਅੱਗ ਤਾਂ ਆਪਣੇ ਵੀ ਲਾਉਂਦੇ ਨੇ, ਵੱਟਾਂ ਦੇ ਬਾਹਲਾ ਬੀਜਦੇ ਨੇ ਗੰਨਾ, ਵੱਟਾਂ ਇਹ ਬਲਦਾਂ ਨਾਲ ਬਣਾਈ ਜਾਂਦੇ ਨੇ।
ਮਗਰੋਂ ਵੱਡੇ ਬੰਦੇ ਲੈ ਲੈਂਦੇ ਨੇ, ਮਗਰੋਂ ਤਿੰਨ ਹਜ਼ਾਰ ਵੇਚਦੇ ਨੇ ਕਣਕ। ਇਹ बीस ਤੇ ਤੂੰ ਹੀ ਰੱਖ ਲੈ ਪਚਾਸ ਥੈਲਾ ਆਪਾਂ ਨੂੰ ਜੇ ਦਸ ਕੁਇੰਟਲ
ਖੇਤ ਦੇਖੋ ਉੱਪਰੋਂ ਥੱਲੇ ਨੂੰ ਐ ਉਤਰਦਾ, ਢਾਲੂ ਖੇਤ ਨੇ। ਆਹ ਜਵਾਰ ਦੇ ਖੇਤ ਨੇ ਬਈ, ਉਰੇ ਜਵਾਰ ਦੀ ਰੋਟੀ ਵੱਧ ਖਾਂਦੇ ਨੇ। ਪਥਰੀਲੇ ਖੇਤ ਨੇ, ਆ ਦੇਖੋ ਰੋੜੇ ਰਾੜੇ, ਆਹ ਦੇਖੋ ਪੱਥਰਾਂ ਵਾਲੇ ਖੇਤ, ਪੱਥਰਾਂ ਵਾਲੇ ਖੇਤ ਨੇ ਪੂਰੇ ਸਾਰੇ। ਸੁਹਾਗਾ ਮਾਰੋ ਤਾਂ ਪੱਥਰ ਨਿਕਲਦਾ। ਆਹ ਜਵਾਰ ਆ, ਇਹਦਾ ਆਟਾ ਖਾਂਦੇ ਨੇ ਇਹ। ਫਸਲ ਤਾਂ ਵਧੀਆ ਖਾਂਦੇ ਨੇ ਰੋਟੀ ਤਾਂ ਇਹ। ਇਹੀ ਇਹਨਾਂ ਦੀ ਖਾਣੀ ਚਾਹੀਦੀ, ਕਣਕ ਵਿੱਚ ਵੀ ਸ਼ੂਗਰ ਹੁੰਦੀ ਆ ਜੀ। ਜਵਾਰ ਜਬੂਰ
ਰੱਖਦੇ ਨੇ ਖਾਣ ਨੂੰ।
ਕਣਕ ਤਾਂ ਫਿਰ ਇਹਨਾਂ ਕੋਲ ਹੁੰਦੀ ਦਸ ਪੰਦਰਾਂ ਥੈਲੇ ਨੇ। ਜਵਾਰ ਦੇ ਨੇ ਸਾਰੇ ਆ ਖੇਤ। ਆਹ ਖੇਤ ਤਾਂ ਵਿਹਲਾ ਹੀ ਪਿਆ,
ਰੇਟ ਵਧੀਆ ਮਿਲ ਜਾਂਦਾ ਇਹਨਾਂ ਨੂੰ।
ਸਾਰਾ ਪਥਰੀਲੀ ਜ਼ਮੀਨ ਆ। ਦੇਖੋ ਕਿੰਨਾ ਰੋੜਾ ਇਹ 'ਚ, ਉਹ 'ਚ ਹੀ ਫਸਲ ਬੀਜੀ ਹੋਈ ਆ।
ਉਹਦਾ ਰੇਟ ਵਧੀਆ ਮਿਲ ਜਾਂਦਾ, ਕਣਕ ਵੇਚ ਦਿੰਦੇ
ਉਹ ਕਣਕ ਕਿੰਨੀ ਕੁ ਵੇਚ ਦਿੰਦੇ ਨੇ
ਜਿਹੜੀ ਹੁੰਦੀ ਆ ਵੀਹ ਪੰਜਾਹ ਥੈਲੇ।
ਆਪਣੇ ਇਹ ਲੋਕ ਖਾਣੋਂ ਹਟ ਗਏ। ਚਲੋ ਚੱਲੀਏ। इसका क्या भाव है ज्वार का यहाँ पे?
ज्वार जाती है पाँच हजार रुपये।
पाँच हजार क्विंटल निकलती, ये भी कम होगी।
नहीं, एक किले में निकलती है दस थैला पंद्रह थैला।
पचास किलो का,
सौ का।
सौ किलो का थैला।
हम्म
ਹੂੰ ਕਿੱਲੇ 'ਚ ਦਸ ਕੁਆਂਟਲ ਹੋ ਜਾਂਦੀ ਹੈ ਜਵਾਰ।
किले में दस।
ਸੌ ਕਿਲੋ ਦਾ ਥੈਲਾ ਇੱਕ, ਦਸ ਕੁਆਂਟਲ ਨਿਕਲਦੀ ਹੈ ਇਹ ਕਿੱਲੇ 'ਚੋਂ ਜਵਾਰ। ਪੰਜ ਹਜ਼ਾਰ ਨੂੰ ਕੁਆਂਟਲ ਆ ਇਹ।
अरे कनक समझो दस दस कुंटल निकलती है किले में हमारे इधर, दस से बारह।
हाँ हाँ हाँ,
अभी ये कनक जो है ना गेहूं, दस से बारह निकलती है किले में।
इतना ही ज्वार हो जाता है।
नहीं नहीं, ये गेहूं का। हाँ हाँ,
नहीं, गेहूं के बराबर ही ज्वार निकलता है। दस ਕੁਆਂਟਲ ਹੀ ਜਵਾਰ ਨਿਕਲਦਾ, ਦਸ ਹੀ, ਹਾਂ ਅੱਠ ਦਸ ਕੁਆਂਟਲ ਨਿਕਲਦਾ।
दस आठ दस आठ ऐसा।
ਇਹ ਪੰਜ ਹਜ਼ਾਰ ਰੁਪਈਏ ਕੁਆਂਟਲ ਆ, ਉਹ ਸਤਾਈ ਸੌ ਕਣਕ ਸਤਾਈ ਸੌ ਰੁਪਈਏ ਕੁਆਂਟਲ, ਸਤਾਈ ਅਠਾਈ ਸੌ ਰੁਪਈਏ ਕੁਆਂਟਲ।
ਇਹ ਜਵਾਰ ਵੱਧ ਵੀ।
खेत कहीं पत्थर के हैं, कहीं प्लेन है।
ये जमीन कैसा है, ये इधर बंदे ज्यादा लेवल कर देने, जैसे तुम्हारे इधर पंजाब में लेवल जमीन है, किधर भी देखो।
हाँ हाँ, एक एक बराबर हो गए।
ਆਪ ਗਏ ਹੋ ਪੰਜਾਬ?
मैं गया था, मैं गया साल,
ਕਹਾਂ ਗਏ ਥੇ?
मैं सारा घूम के आया तुम्हारा। पहले यहाँ से गया था गंगानगर, गाड़ी पड़ के बठिंडा,
ਪਿੰਡ।
ਆਹ ਜਵਾਰ ਕੱਟਣ ਲੱਗੇ।
बठिंडा से फिर गया तुम्हारा।
ਲੋ ਜੀ, ਉੱਚੇ ਨੀਵੇਂ ਖੇਤ ਹੋਣ ਕਰਕੇ ਪਾਣੀ ਇਹਨਾਂ ਨੂੰ ਸਪ੍ਰਿੰਕਲਰਾਂ ਨਾਲ ਦਿੰਦੇ ਨੇ। ਆਹ ਸਪ੍ਰਿੰਕਲਰ ਚੱਲਦੇ ਆ, ਕਿਉਂਕਿ ਸਾਰਾ ਖੇਤ ਉੱਚਾ ਨੀਵਾਂ, ਵਿਚਾਲਾ ਸਾਰਾ ਉੱਚਾ, ਇਧਰੋਂ ਆ ਕੇ ਨੀਵਾਂ ਆ ਜਾਂਦਾ, ਉਧਰ ਨੂੰ ਫੇਰ ਉੱਚਾ ਚਲਾ ਜਾਂਦਾ। ਸਪ੍ਰਿੰਕਲਰ ਚੱਕ ਕੇ ਇੱਧਰ ਉੱਧਰ ਧਰੀ ਜਾਂਦੇ ਨੇ। ਹੁਣ ਦੇਖੋ ਤੁਸੀਂ ਕਿੰਨਾ ਫੁੱਟ ਏਰੀਆ ਕਵਰ ਕਰਦਾ ਇਹ।
ਸਪ੍ਰਿੰਕਲਰ ਉਰੇ ਤੱਕ ਆਉਂਦੇ ਨੇ, ਐਵੇਂ ਗੰਨੇ ਨੂੰ ਪਾਣੀ ਦਿੰਦੇ ਨੇ, ਘੰਟਾ ਘੰਟਾ ਚੱਲੀ ਜਾਂਦੇ ਹੋਣਗੇ। ਆਹ ਦੇਖੋ ਪਾਣੀ ਦੀ ਮਾਰ ਕਿੱਥੇ ਤੱਕ, ਉਰੇ ਤੱਕ ਛੱਡਦਾ ਪਾਣੀ, ਪਰ ਉਹਦੀ ਟਾਈਮਿੰਗ ਤੇ ਆਉਂਦਾ ਪੂਰਾ ਪਾਣੀ, ਇਹ ਪੂਰਾ ਘੁੰਮ ਰਿਹਾ। ਆਪਣੇ ਵੀ ਕੁਛ ਸਾਲਾਂ ਨੂੰ ਬਸ ਚੱਲਣਗੇ ਇਹ ਚੀਜ਼ਾਂ, ਜਿਹੜੇ ਹਿਸਾਬ ਨਾਲ ਪਾਣੀ ਚੱਲਦਾ, ਲੋਕ ਵਰਤਦੇ ਨੇ। ਗੰਨਾ ਆਹ ਗੰਨਾ ਲੱਗਿਆ ਹੋਇਆ, ਗੰਨੇ 'ਚ ਸੀਡ ਲੱਗੇ ਨੇ, ਸੀਡ ਨੇ ਕਹਤਾ ਸਿੰਚਾਈ ਚੱਲ ਰਹੀ ਹੈ ਗੰਨੇ ਦੀ। ਸਾਰਾ ਖੇਤ ਉੱਚਾ, ਇੱਥੋਂ ਆਇਆ ਦੇਖੋ ਉਹ ਉੱਧਰ ਉੱਚਾ ਜਾਂਦਾ, ਉਹ ਪਰਾਂ ਜਾ ਕੇ ਫੇਰ ਨੀਵਾਂ ਹੋ ਜਾਂਦਾ।
ਨਲਕਾ ਨੁਲਕਾ ਨਹੀਂ ਲਗਾਤੇ वहाँ, नलका तो चलेगा ही नहीं।
नल बहुत ही कम होती है इधर, हर जगह से फील्ड में पूरी होती है जगह। देखो एक बैल का रेड़ी जा रहा है
ਵਾਟਰ ਬਾਕਸ ਹੈ।
अंदर अंदर, अंदर वाटर बॉक्स है।
अच्छा, ये सरकारी जगह है।
ये सरकारी जगह नहीं, वो बेच रहा है, वो दस रुपए ले रहा है वो।
अच्छा अच्छा, पानी भरने के दस रुपये ले रहा है
ਉਹ ਉੱਤੇ ਲਾ,
पानी फिल्टर है ना,
ਉੱਤੇ ਪੇਟੀਐਮ ਤਾਂ ਲੱਗਿਆ ਹੋਇਆ।
तभी। हाँ, ਤਾਈਓ ਪੇਟੀਐਮ ਲੱਗਿਆ ਜੀ ਇੱਥੇ।
ठंडा ठंडा होगा तो दस रुपए ले रहा हूँ, ठंडा है ना।
नहीं, ठंडा नहीं था, नॉर्मल था।
नॉर्मल बोले तो पाँच रुपए में भर के देता हूँ वो।
कैन।
वो जो आप वो जो भाई जो लाया है ना बर्तन, बर्तन हो या क्या हो, पाँच रुपए में देता होगा।
हाँ, ਪੰਜ ਰੁਪਈਏ ਦਾ ਪਾਣੀ ਵਿਕਦਾ ਉਰੇ, ਦੇਖ ਲਓ ਤੁਸੀਂ, ਫਿਲਟਰ
हाँ,
हमारे गांव में तो फ्री में देता है।
ਵਾਲਾ ਪਾਣੀ
ਲੋਕ ਸਬੀਲਾਂ ਲਾਉਂਦੇ ਆ ਆਪਣੇ ਪੰਜਾਬ ਵਿੱਚ, मीठा पानी बेचते हैं, मीठा।
फ्री।
ਫ੍ਰੀ।
जल जीरा भी मिलता है।
ਹੂੰ, ਗੁਲਾਬ ਦੀ ਖੇਤੀ ਵੀ ਹੁੰਦੀ ਹੈ ਉਰੇ,
ਸਾਰੇ ਆਲ ਇੰਡੀਆ ਦੀ ਅੱਖ ਹੈ ਪੰਜਾਬ
ਗੁਲਾਬ ਦੀ ਖੇਤੀ ਹੁੰਦੀ ਹੈ ਇਹਨਾਂ ਦੇ।
ਦੀ ਕੀ ਆਤੀ ਆਪ।
ਗਾਂ ਗਾਵਾਂ ਗੂਵਾਂ ज़्यादातर यहाँ पे गाई गाई पालते हैं ना, भैंस कम है। भैंस भी है, भैंस ज़्यादा है, भैंस ज़्यादा है।
भैंस भी ज्यादा दूध बेचते हैं ना, दूध बेच
दूध का क्या भाव है यहाँ पे?
सत्तर रुपए
लीटर
ਬਹੁਤ ਬਹੁਤ ਰੇਟ ਆ ਆਪਣੇ ਨਾਲੋਂ ਵੱਧ ਆ ਫਿਰ
सत्तर रुपये।
ਸੱਤਰ ਰੁਪਏ ਆ।
और घर पे जाता है कि डेयरी पर लेके जाते हैं?
आजकल ये सब सत्तर रुपए लेके भी पानी वाला दूध, थोड़ा बहुत तो पानी होगा, सौ ग्राम पानी होगा लीटर दे।
ਪਾਣੀ ਵਾਲਾ।
हाँ हाँ ना, यहाँ पे डेयरी भी है क्या? घर पर घर पे लेकर जाता?
डेयरी डेयरी भी बहुत है ये शहर में, डेयरी जगह जगह बहुत है डेयरी।
अच्छा, शहर में जाकर डाल कर आते हैं दूध।
हाँ,
शहर में तो ज़्यादा रेट होगा सत्तर से, हमारे तो लुधियाने में सौ है।
सत्तर सत्तर। ये क्या करते हैं अब, जैसे तुम्हारे जैसे बंदे ये शहर में जाके डाल देते।
ਕਿੰਨੇ ਚੱਲਦੇ ਨੇ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਦਸ ਚੱਲਦੇ ਨੇ। ਇਹ ਕਵਰ ਕਰਦੇ ਹੋਣਗੇ ਤੀਹ ਪੈਂਤੀ ਤੀਹ ਪੈਂਤੀ ਤੀਹ ਫੁੱਟ ਦਾ ਕਵਰ ਕਰਦੇ ਨੇ, ਕਿਉਂਕਿ ਇੱਧਰ ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਸਿਆੜ ਲੈ ਕੇ ਜਾਂਦੇ, ਤਿੰਨ ਦੋ ਤਿੰਨ ਢਾਈ ਫੁੱਟ ਦਾ ਹੋਊਗਾ ਸਿਆੜ ਚੌੜਾ। ਸੱਤ ਸਿਆੜ ਇੱਧਰ ਲੈਂਦੇ, ਚੌਦਾਂ ਸਾਈਡ ਹੋ ਗਏ। ਉਹੀ ਤੀਹ ਤੀਹ ਬੱਤੀ ਫੁੱਟ ਕਵਰ ਕਰਦੀ ਹੈ। ਜਿਵੇਂ ਆਪਣੇ ਰੇਤਾ ਡਾਕਰ ਜ਼ਮੀਨ ਆ ਤੇ ਰੇਤੇ ਵਾਲੀ ਜ਼ਮੀਨ ਆ, ਆਹ ਦੇਖੋ ਇਹ ਜਮਾਂ ਨਰਮ ਜ਼ਮੀਨ ਹੈ, ਇਹ 'ਚ ਭੋਰਾ ਰੋੜਾ ਨਹੀਂ। ਜਿਹੜੀ ਪਿੱਛੇ ਆਪਾਂ ਜਵਾਰ ਦੇਖ ਕੇ ਆਏ ਸੀ, ਇਦੋਂ ਅੱਧਾ ਕਿਲੋਮੀਟਰ ਹੀ ਦੂਰ ਹੋ ਗਿਆ, ਉਹ ਪਿੱਛੇ ਰਹਿ ਗਿਆ ਖੇਤ, ਉਹ ਸਾਰਾ ਪਥਰੀਲਾ ਖੇਤ ਸੀਗਾ। ਆਹ ਫਰਕ ਆ ਦੇਖ, ਅੱਧੇ ਅੱਧੇ ਕਿਲੋਮੀਟਰ 'ਚ ਇੰਨਾ ਫਰਕ ਪੈ ਗਿਆ, ਜਿਵੇਂ ਆਪਣੇ ਰੇਤੇ ਵਾਲੇ ਖੇਤ ਤੇ ਡਾਕਰ ਜ਼ਮੀਨ ਦਾ ਫਰਕ ਹੁੰਦਾ। ਚਲੋ ਬਾਈ ਚਲੋ। ਆ ਜਿਵੇਂ ਆਪਣੇ ਟਰੈਕਟਰ ਪਈ ਦੇ ਹੁੰਦੇ ਨੇ, ਐਂ ਬੈਠੇ ਨੇ ਇੱਥੇ ਵੀ।
सब उधर से लाए बेच रहे हैं ना ये।
ਪੰਜਾਬ ਸੇ?
ये पंजाब साइड से दिख रही है, ला रहे हैं ये ये छोटे छोटे जो खिलौने बेच।
हाँ हाँ ट्रैक्टर पंजाब ही आए हुए ने ट्रैक्टर ये। वहाँ पे बहुत फैक्ट्री है, बनता है ये।
लुधियाना में फैक्ट्री ज्यादा,
हाँ बहुत ज़्यादा फैक्ट्री है वहाँ पे,
बड़े बड़े पहाड़ है और सारा सागवान।
पहाड़ है, सारा सागवान आता है।
आ, रात के टाइम में ऐसा बंदा रोड पे घूमता नहीं, फटती बंदे की, ऐसा जंगल है उधर।
अच्छा,
हर जानवर उधर जंगल में।
हर जानवर। वो जो सागवान के पेड़ हैं वो किसके हैं, किसान के हैं कि गवर्नमेंट के हैं?
गवर्नमेंट गवर्नमेंट सब बड़े बड़े पहाड़ है।
ठीक है।
अब ये तो आजू बाजू वाले पेंड वाले बहुत लेके जाते हैं चुरा के तोड़ के।
वहाँ से?
हाँ, उसको कौन देख रहा है रात के।
हाँ रात को तो कौन देख रहा है जब जानवर है वहाँ पे।
उनके घर बेर जो झोपड़े पिपड़े होते हैं पूरे सागवान के लकड़ साला उन पिंड में सारे सारे घर में पेड़ सागवान लगा।
सागवान का। हाँ हमारे उधर ये फ्रूट बाजार आ गया भाई नांदेड़ शहर का। यहाँ सब्जी कम होती है, कहाँ से आती है ज़्यादा सब्जी?
सब्जी बहुत होती है इधर।
कुछ कुछ एरिया में होती होगी।
हाँ, बहुत है आजू बाजू।
ठीक।
खाली ये नहीं होता आलू,
आलू नहीं होता। आलू किधर से आता है फिर?
आलू बाहर से आता है उधर से पिकअप कर रहा है अब वो चल जाएगा, वो चलेगा उधर।
ਉਹ ਜਾਂਦਾ ਉਹਦੇ ਪੂੰਛ ਜਾਂਦੀ ਗੋਪਰੋ ਚ ਆਉਣਾ ਨਹੀਂ ਉਹ ਪੂਰਾ ਉਹ। ਲੋ ਜੀ ਦੁਬਾਰਾ ਨੰਦੇੜ ਸਾਹਿਬ ਪਹੁੰਚ ਗਏ।
ਆ ਭਾਈ ਸਾਹਿਬ ਮੁੱਲ ਵਾਲੇ ਪਾਣੀ ਨਾਲ ਇੱਥੇ ਪੈਰ ਧੋਣ ਲੱਗ ਗਿਆ, ਜਿਵੇਂ ਟੂਟੀ ਦਾ ਆਪਣੇ ਪੰਜਾਬ 'ਚ ਬੈਠਾ ਹੁੰਦਾ। ਉਹਦਾ ਬਾਅਦ 'ਚ ਦੱਸਿਆ ਇਹਨੂੰ ਰਿਕਸ਼ਾ ਵਾਲੇ ਨੇ ਪਾਣੀ ਵੇਚ ਰਿਹਾ ਉਹ ਪੰਜ ਰੁਪਈਆਂ ਦਾ। ਅਸੀਂ ਨਾ ਜਾ ਕੇ ਟੂਟੀ ਚਲਾ ਦੀ ਉਹਦੀ ਫੁੱਲ, ਮੈਂ ਕਿਹਾ ਪਾਣੀ ਡੋਲੀ ਜਾਂਦਾ। ਆ ਲਿਆਂਦਾ ਬੀਜ, ਲਫਾਫੇ 'ਚ ਜਾ ਕੇ ਪੰਜਾਬ ਬੀਜਾਂਗੇ। ਲੋ ਜੀ ਬੀਜ ਲਿਆਂਦਾ, ਪਿੰਡ ਜਾ ਕੇ ਬੀਜਾਂਗੇ। ਬੀਜ ਤੇਰਾ ਆਪਣੇ ਕੋਲ ਕਈ ਤਰ੍ਹਾਂ ਦੇ ਹੋ ਗਏ, ਪਾਕਿਸਤਾਨ ਦਾ ਵੀ ਆਪਣੇ ਕੋਲ ਇੱਕ ਬੀਜ, ਪੰਦਰਾਂ ਜ਼ੀਰੋ ਤੇਈ ਦਾ ਵੀ, ਅਠੱਤੀ ਦਾ ਵੀ ਆਪਣੇ ਕੋਲ ਬੀਜ। ਇਹ 'ਚ ਹੁਣ ਇੱਕ ਹਜ਼ਾਰ ਇੱਕ ਦਾ ਹੋ ਗਿਆ ਤੇ ਦੋ ਸੌ ਪੈਂਹਠ। ਇੰਨੀ ਕੀ ਸੀਗੀ ਵੀਡੀਓ ਇਹ। ਆਪਾਂ ਗਏ ਸੀ ਖੇਤ ਦੇਖਣ, ਫਿਰ ਉਹ ਕਹਿੰਦਾ ਵੀ ਸਵੇਰੇ ਫਸਲ ਦੀ ਕਟਾਈ ਸਵੇਰੇ ਹੁੰਦੀ ਆ, ਸਵੇਰੇ ਚਾਰ ਵਜੇ ਤੋਂ ਲੈ ਕੇ ਦਸ ਵਜੇ ਤੱਕ, ਕਿਉਂਕਿ ਇਹਨਾਂ ਨੂੰ ਥੋੜ੍ਹਾ ਜਿਹਾ ਵਜਨ ਲੱਦਣਾ ਹੁੰਦਾ, ਇਹਨਾਂ ਨੇ ਕਿਹੜਾ ਬੜਾ ਵਜਨ ਲੱਦਣਾ, ਬਾਕੀ ਮਸ਼ੀਨ ਕਟਾਈ ਕਰ ਦਿੰਦੀ ਆ। ਤਾਂ ਉਹਦੀ ਕਟਾਈ ਸਵੇਰੇ ਸਵੇਰੇ ਹੀ ਹੁੰਦੀ ਆ, ਗੰਨੇ ਜਿਹੜੇ ਕੱਟਦੇ ਨੇ। ਜਿਹੜੀ ਇਹਨਾਂ ਨੇ ਵਾਹ ਵਾਹੀ ਆ ਉਹ ਵੀ ਸਵੇਰੇ ਹੀ ਕਰਦੇ ਨੇ, ਕਿਉਂਕਿ ਰਾਤ ਸ਼ਾਮ ਨੂੰ ਇੱਥੇ ਗਰਮੀ ਬਹੁਤ ਹੋ ਜਾਂਦੀ ਆ। ਤਾਂ ਕਰਦੇ ਹਾਂ ਵੀਡੀਓ ਦੇ ਅੰਦਰ, ਵਧੀਆ ਲੱਗਦਾ ਚੈਨਲ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰ ਲਓ।